ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਸਾਰੇ ਭਰਾ ਤੰਦਰੁਸਤ ਹੋਵੋਗੇ, ਵਧੀਆ ਹੋਵੋਗੇ ਤੇ ਰਾਤ ਦੇ ਹਾਲਾਤਾਂ ਤੋਂ ਬਚਾਅ ਹੋਇਆ ਹੋਊਗਾ ਸਾਰੇ ਭਰਾਵਾਂ ਦਾ, ਕਿਉਂਕਿ ਰਾਤ ਜਿਹੜੇ ਹਾਲਾਤ ਹੋਏ ਬਹੁਤ ਜ਼ਿਆਦਾ ਹਨੇਰ ਝੱਖੜ ਵੀ, ਕਾਫੀ ਵੱਡੇ ਮੇਨ ਹਾਈਵੇ ਤੇ ਦਰਖਤ ਡਿੱਗ ਪਏ ਸੀ ਵੱਡੇ ਵੱਡੇ ਸਫੈਦੇ, ਰੋਡ ਬਲੌਕ ਹੋ ਗਏ ਸੀਗੇ। ਇੱਧਰ ਫਿਰੋਜ਼ਪੁਰ ਮੁਕਤਸਰ ਰੋਡ, ਇੱਧਰ ਚਾਰ ਪੰਜ ਦਰਖਤ ਵੱਡੇ, ਜਮਾਂ ਰੋਡ ਬਲੌਕ ਹੋ ਗਿਆ ਸੀਗਾ ਜੀ। ਅਤੇ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸਾਨੂੰ ਘਰੇ ਪਹੁੰਚਦਿਆਂ ਨੂੰ। ਅਤੇ ਰਾਤ ਦਾ ਰਿਜ਼ਲਟ ਰਿਜ਼ਲਟ ਤੁਹਾਨੂੰ ਦੱਸ ਦਈਏ, ਰਿਜ਼ਲਟ ਦੱਸਣ ਲਈ ਲਾਈਵ ਹੋਏ ਆ। ਇਕੱਲਾ ਫਾਈਨਲ ਮੈਚ ਚੱਲ ਰਿਹਾ ਸੀਗਾ ਜੀ, ਸੁਧੀਰ ਪੰਜਾਵਾ ਵਰਸਸ ਸੋਨਾ ਸੁੱਖਣ ਵਾਲਾ। ਸੁਧੀਰ ਨਾਲ ਅਨਮੋਲ ਖੇਡ ਰਿਹਾ ਸੀ ਤਿਉਣੇ ਪਿੰਡ ਵਾਲਾ, ਤਿਉਣੇ ਵਾਲਾ ਅਨਮੋਲ ਬਰਾੜ, ਅਤੇ ਇੱਧਰ ਸੁੱਖਣ ਵਾਲੇ 'ਚ ਖੇਡ ਰਿਹਾ ਸੀ ਸੋਨੇ ਨਾਲ ਮੱਖਣ ਹਰਰਾਏਪੁਰ। ਬਹੁਤ ਤਗੜਾ ਫਾਈਨਲ ਲੱਗਿਆ। ਅਤੇ ਲਾਸਟ ਪੁਆਇੰਟ ਜਦੋਂ ਆਪਾਂ ਗੇਮ ਪੁਆਇੰਟ ਸੀਗਾ ਸੁੱਖਣ ਵਾਲੇ ਦਾ, ਅਤੇ ਇੱਧਰ ਦਸ ਪੁਆਇੰਟ ਸੀਗੇ ਲਗਭਗ, ਮੈਨੂੰ ਲੱਗਦਾ ਦਸ ਖਣੀ ਬਾਰਾਂ ਬਾਰਾਂ ਪੁਆਇੰਟ ਸੀਗੇ ਜੀ, ਅਤੇ ਦਸ ਬਾਰਾਂ ਪੁਆਇੰਟ ਸੀਗੇ, ਮੈਨੂੰ ਐਗਜ਼ੈਕਟਲੀ ਯਾਦ ਨਹੀਂ, ਆਪਾਂ ਚੈੱਕ ਕਰ ਲੈਂਦੇ, ਵੈਸੇ ਮੇਰੇ ਲਿਖੇ ਹੋਏ ਹੋਣਗੇ। ਲਾਸਟ ਗੇਮ ਪੁਆਇੰਟ ਸੀਗਾ ਸੁੱਖਣ ਵਾਲੇ ਦਾ, ਗਿਆਰਾਂ ਪੁਆਇੰਟ ਸੀਗੇ ਜਿਹੜੇ ਪੰਜਾਬੇ ਦੀ ਟੀਮ ਦੇ, ਸੁਧੀਰ ਦੀ ਟੀਮ ਦੇ। ਅਤੇ ਉਹ ਮੈਚ ਇੱਕ ਪੁਆਇੰਟ ਨਹੀਂ ਆਪਣਾ ਡਿਸਾਈਡ ਹੋਇਆ ਲਾਸਟ ਵਾਲਾ, ਉਹਦੇ ਕਰਕੇ ਜਿਹੜਾ ਲਗਭਗ ਸਾਂਝਾ ਹੋ ਗਿਆ ਸੀ, ਪਰ ਇਨਾਮ ਉਹਨਾਂ ਨੇ ਉਸ ਤਰ੍ਹਾਂ ਡਿਸਾਈਡ ਕੀਤਾ ਵੀ ਉਹਨਾਂ ਦੀ ਲੀਡ ਦੇ ਹਿਸਾਬ ਨਾਲ ਉਹਨਾਂ ਨੇ ਇਨਾਮ ਵੱਧ ਦੇ ਤਾ। ਸੁੱਖਣ ਵਾਲੇ ਦੀ ਟੀਮ ਨੂੰ ਦਿੱਤਾ ਅਠਾਰਾਂ ਹਜ਼ਾਰ ਜੀ, ਵੀਹ ਹਜ਼ਾਰ ਕਿਉਂਕਿ ਫਸਟ ਹੋ ਗਿਆ ਸੀ, ਪੰਜ ਹਜ਼ਾਰ ਬਾਈ ਆਪਣੇ ਵਰਿੰਦਰ ਸੰਧੂ ਤੂਤਾਂ ਪਿੰਡ ਵਾਲਾ, ਤੂਤ ਪਿੰਡ ਵਾਲਾ ਕੈਨੇਡਾ ਤੋਂ, ਪੰਜ ਹਜ਼ਾਰ ਉਹਨਾਂ ਨੇ ਕੀਤਾ ਸੀ। ਅਤੇ ਪੰਜ ਹਜ਼ਾਰ ਗੁਰਵੀਰ ਬਾਈ ਕੈਨੇਡਾ, ਪਿੰਡ ਝਾੜੀ ਵਾਲੇ ਤੋਂ, ਮੈਨੂੰ ਲੱਗਦਾ ਝਾੜੀ ਵਾਲੇ ਦੇ ਸੀਗੇ ਬਾਈ, ਉਹਨਾਂ ਨੇ ਐਡ ਕੀਤਾ ਸੀ। ਵੀਹ ਹਜ਼ਾਰ ਫਸਟ ਹੋ ਗਿਆ ਸੀ ਅਤੇ ਦੋ ਹਜ਼ਾਰ ਸੈਕਿੰਡ ਵਿੱਚ ਐਡ ਕੀਤਾ ਸੈਕਿੰਡ ਪ੍ਰਾਈਜ਼ 'ਚ ਵੱਡੇ ਵੀਰ ਵਰਿੰਦਰ ਸੰਧੂ ਤੂਤਾਂ ਵਾਲੇ ਭਾਈ ਨੇ, ਅਤੇ ਉਹ ਹੋ ਗਿਆ ਸੀ ਦਸ ਹਜ਼ਾਰ ਸੈਕਿੰਡ ਪ੍ਰਾਈਜ਼। ਅੱਠ ਹਜ਼ਾਰ ਪਹਿਲਾਂ ਪੋਸਟਰ 'ਤੇ ਲਿਖਿਆ ਹੋਇਆ ਸੀਗਾ। ਫਸਟ ਹੋ ਗਿਆ ਸੀ ਵੀਹ ਹਜ਼ਾਰ, ਸੈਕਿੰਡ ਹੋ ਗਿਆ ਸੀ ਦਸ ਹਜ਼ਾਰ ਜੀ। ਉਹਨਾਂ ਨੇ ਫਸਟ ਪ੍ਰਾਈਜ਼ ਦੇਤਾ ਸੁੱਖਣ ਵਾਲੇ ਨੂੰ ਕਿਉਂਕਿ ਉਹਨਾਂ ਦੀ ਲੀਡ ਜ਼ਿਆਦਾ ਸੀ, ਉਹ ਅਠਾਰਾਂ ਹਜ਼ਾਰ ਪ੍ਰਾਈਜ਼ ਦੇਤਾ ਜੀ, ਪਲੱਸ ਫਸਟ ਦਾ ਕੱਪ, ਅਤੇ ਸੈਕਿੰਡ ਪ੍ਰਾਈਜ਼ ਦੇਤਾ ਸੀਗਾ ਜੀ ਆਪਣਾ ਸੁਧੀਰ ਪੰਜਾਬੀ ਦੀ ਟੀਮ ਨੂੰ, ਉਹ ਦਿੱਤਾ ਸੀਗਾ ਬਾਰਾਂ ਹਜ਼ਾਰ, ਦੋ ਹਜ਼ਾਰ ਐਕਸਟਰਾ ਦਿੱਤਾ ਸੀ ਦਸ ਹਜ਼ਾਰ ਤੋਂ ਉੱਪਰ, ਵੀ ਉਹਨਾਂ ਦਾ ਜਸਟੀਫਾਈ ਹੋ ਜੇ ਵੀ ਲੀਡ ਉਹਨਾਂ ਦੀ। ਅਤੇ ਵੀਰਾਂ ਨੇ ਪੂਰਾ ਕੋਆਪਰੇਟ ਕੀਤਾ ਦੋਨਾਂ ਟੀਮਾਂ ਨੇ, ਅਤੇ ਉਹ ਪ੍ਰਾਈਜ਼ ਜਿਹੜਾ ਰਾਤ ਹੀ ਉਹਨਾਂ ਨੇ ਕਰਤੇ ਸੀ। ਰਾਤ ਹਨੇਰ ਝੱਖੜ ਕਰਕੇ, ਹਨੇਰੇ ਕਰਕੇ ਆਪਾਂ ਕੋਈ ਫੋਟੋ ਵਗੈਰਾ ਨਹੀਂ ਕੀਤੀ ਜਿਹੜਾ ਆਪਾਂ ਪਾ ਸਕੀਏ, ਪੋਸਟ ਕਰ ਸਕੀਏ। ਅਤੇ ਰਿਜ਼ਲਟ ਆਪਾਂ, ਮੈਂ ਕਿਹਾ ਵੀਰ ਕਈ ਪੁੱਛ ਰਹੇ ਸੀਗੇ ਵੀ ਰਿਜ਼ਲਟ ਕੀ ਬਣਿਆ ਰਾਤ ਵਾਲੇ ਮੈਚ ਦਾ, ਅਤੇ ਆਪਾਂ ਲਾਈਵ ਹੋ ਕੇ ਦੱਸ ਦਈਏ ਇੱਕ ਵਾਰੀ। ਅਤੇ ਇੰਨੀ ਕੁ ਆਪਾਂ ਜਾਣਕਾਰੀ ਦੇਣੀ ਸੀ। ਅਤੇ ਬੈਸਟਾਂ ਦਾ ਕੋਈ ਬੈਸਟਾਂ ਦਾ ਵੀ ਆਪਾਂ ਨੂੰ ਨੌਲੇਜ ਨਹੀਂ ਕੋਈ, ਜੇ ਮੈਂ ਪੁੱਛਿਆ ਨਹੀਂ ਗਾ ਕਮੇਟੀ ਨੂੰ, ਕਿਉਂਕਿ ਸਾਰੇ ਵੀਰ ਸੌ ਸੁੱਤੇ ਪਏ ਹੁਣ, ਰੈਸਟ ਕਰਦੇ ਹੋਣੇ ਹੁਣ, ਅਤੇ ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ।
ਤੇ ਇੰਨੀ ਕੁ ਅਪਡੇਟ ਸੀਗੀ ਜੀ। ਫਸਟ ਰਹੇ ਮੁੰਡੇ ਸੁੱਖਣ ਵਾਲੀ ਹੈ, ਸੈਕੰਡ ਸੁਧੀਰ ਪੰਜਾਬਾ। ਬਹੁਤ ਤਗੜਾ ਟੂਰਨਾਮੈਂਟ ਹੋਇਆ, ਬਹੁਤ ਤਕੜੇ ਪ੍ਰਬੰਧ ਸੀ ਲੰਗਰ ਪਾਣੀ ਦੇ, ਗਰਾਊਂਡ ਦੇ, ਲਾਈਟਾਂ ਦੇ, ਸਾਰੇ ਕਾਸੇ ਦੇ। ਵੀਰਾਂ ਨੇ ਆਪ ਹੀ ਸਾਰਾ ਕੁਝ ਕੀਤਾ। ਕਮੇਟੀ ਦਾ ਬਹੁਤ ਜ਼ੋਰ ਲੱਗਿਆ ਟੂਰਨਾਮੈਂਟ ਤੇ। ਚਲੋ ਜੋ ਰੱਬ ਨੂੰ ਮਨਜ਼ੂਰ ਸੀਗਾ, ਫਾਈਨਲ ਦੇ ਫੈਸਲੇ ਜਿਸ ਤਰ੍ਹਾਂ ਹੋਣੇ ਸੀਗੇ ਉਹ ਹੋਏ। ਤੇ ਇਹ ਸੀਗਾ ਆਪਣਾ ਰਿਜ਼ਲਟ ਜੀ ਕੱਲ੍ਹ ਦੇ ਟੂਰਨਾਮੈਂਟ ਦਾ। ਤੇ ਅਗਲੇ ਸਾਲ ਵੀ ਵੀਰ ਕਹਿੰਦੇ ਆਪਾਂ ਵੱਡੇ ਪ੍ਰਾਈਜ਼ ਰੱਖਾਂਗੇ ਤੇ ਬੈਸਟਾਂ ਲਈ ਵੀ ਹੋ ਸਕਦਾ ਆਪਾਂ ਤਕੜੇ ਸਰਪ੍ਰਾਈਜ਼ ਰੱਖਾਂਗੇ, ਜਿਹੜੇ ਅੱਜ ਕੱਲ੍ਹ ਟੂਰਨਾਮੈਂਟ ਤੇ ਵਿਰਲਿਆਂ ਤੇ ਹੁੰਦੇ ਆ। ਤੇ ਇੰਨੀ ਕੁ ਜਾਣਕਾਰੀ ਆਪਾਂ ਦੇਣੀ ਸੀ। ਤੇ ਬਹੁਤ ਬਹੁਤ ਧੰਨਵਾਦ ਬਾਈ ਕਰਮਜੀਤ ਬਾਈ ਹੋਰਾਂ ਦਾ, ਬਾਈ ਗੋਪੀ ਹੋਰਾਂ ਦਾ ਤੇ ਬਾਈ ਗੋਪੀ ਸਰਪੰਚ ਯੂ ਐਸ ਏ, ਜਿਹਨਾਂ ਦੀ ਵੱਡੀ ਸਪੋਰਟ ਨਾਲ ਜਿਹੜਾ ਟੂਰਨਾਮੈਂਟ ਹੋਇਆ ਇਸ ਵਾਰ ਝਾੜੀ ਵਾਲੇ ਪਿੰਡ 'ਚ। ਤੇ ਬਹੁਤ ਬਹੁਤ ਸ਼ੁਕਰੀਆ ਸਾਰੇ ਭਰਾਵਾਂ ਦਾ। ਆਪਾਂ ਰਿਜ਼ਲਟ ਦੱਸਣ ਲਈ ਜਿਹੜਾ ਲਾਈਵ ਹੋਏ ਆ, ਤੇ ਧੰਨਵਾਦ ਸਾਰੇ ਭਰਾਵਾਂ ਦਾ। ਮਿਲਦੇ ਆ ਜੀ ਅਗਲੇ ਟੂਰਨਾਮੈਂਟ ਤੇ। ਹੋ ਸਕਦਾ ਸ਼ਾਮ ਨੂੰ ਆਪਾਂ ਨੱਥੋ ਕੇ ਅੱਜ ਟੂਰਨਾਮੈਂਟ ਤੇ ਪਹੁੰਚ ਗਏ, ਜੇ ਪਹੁੰਚੇ ਫ੍ਰੀ ਹੋ ਕੇ ਤੇ ਜ਼ਰੂਰ ਆਪਾਂ ਉੱਥੇ ਵੀ ਸੁੱਖਣ ਵਾਲੀਏ ਮੁੰਡੇ ਖੇਡਣਗੇ, ਵਧੀਆ ਸੈੱਟ ਪਹੁੰਚਣਗੇ, ਕਾਲੇ ਕਾਲੇ ਖੇਡਣਗੇ ਤੇ ਉਹ ਮੈਚ ਤੁਹਾਨੂੰ ਅੱਜ ਆਪਾਂ ਲਾਈਵ ਦਿਖਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।